ਹਲੋ ਜੀਨ ਮਸਤੇ ਮੈਂ ਖਲੂ ਜਾ ਰਿਹਾ ਹਾਂ ਤੇ ਮੇਰੇ ਜਾਣ ਤੋਂ ਬਾਅਦ ਦੁਕੀ ਨਾ ਹੋਏ ਤੇ ਕੋਈ ਵੀ ਤੇ ਪਾਏਗਾ ਸਾਰੇ ਬਾਏ ਸਾਰੇ ਮੰਮੀ ਨੂੰ ਵੀ ਖਾਣ ਦੀ ਪਾਈ ਠੀਕ ਹੈ ਸਿੰਘ ਛੇੜ ਰੰਪਰੀ ਬੇਟਾ ਮੇਰਾ ਕੀਨਾਲੀ ਨੇ ਕੰਮ ਤੇ ਮੈਂ ਚਲ ਗਿਆ ਤੇ ਮਗਰੋਂ 12:00 ਵੇਨੇ ਘਰੋਂ ਚਲ ਗਿਆ ਜੀ ਬੇਟੇ ਦਾ ਨਾਮ ਅਕਸ਼ੇ ਕੁਮਾਰ ਸੀ ਘਰੋਂ ਕਹਿ ਕੇ ਤੇ ਗਿਆ ਬੇ ਮੈਂ ਕੀਨਾਲੀ ਨੇ ਮੈਂ ਤੇ ਕੰਮ ਤੇ ਜਾਣਾ ਸੀ ਤੇ ਮੈਨੂੰ ਕਹਿੰਦੇ ਪਪਾ ਮੈਂ 12:00 ਵੇ ਤੇਰੇ ਕੋਲ ਮੈਂ ਪਹੁੰਚ ਜਾਊਗਾ ਕੰਮ ਤੋਂ ਜੀ ਤੂੰ ਉੱਥੇ ਕੰਮ ਤੇ ਜਾ ਮੈਂ ਤੇਰੇ ਕੋਲ 12:00 ਵੇ ਆਉਣਾ ਜ਼ਰੂਰ ਮੈਂ 12:00 ਵੇ ਘਰ ਆਣ ਕੇ ਵੇਖਿਆ ਤੇ ਘਰ ਜਿੰਦਾ ਵਜਾ ਹੂੰ ਫਿਰ ਮੈਂ ਬਸ ਕੀਨਾਲੀ ਮੇ ਫੜੀ ਮੈਨੂੰ ਪਤਾ ਲੱਗਾ ਬੇ ਕੀਨਾਲੀ ਨੂੰ ਟਾਂਡੇ ਵਾਲੀ ਬੱਸ ਤੇ ਕੀ ਨਾਲੇ ਨੇ ਚਲ ਗਿਆ ਪੁਲ ਤੇ ਉੱਤੇ ਅੱਛਾ ਉੱਥੇ ਜਾ ਕੇ ਫੋਨ ਆਪਣੀ ਭੈਣ ਨੂੰ ਕੀਤਾ ਉਹਨੇ ਹੂੰ ਭੈਣ ਕੀ ਨਾਲੇ ਨੇ ਮੈਂ ਇੱਥੇ ਪਹੁੰਚ ਗਿਆ ਮੈਨੂੰ ਫੋਨ ਨਹੀਂ ਕੋਈ ਵੀ ਕੀਤਾ ਉਹਨੇ ਮੈਨੂੰ ਨਹੀਂ ਕੋਈ ਵੀ ਫੋਨ ਕੀਤਾ ਆਪਣੀ ਭੈਣ ਨਾਲ ਕੀ ਨਾਲੇ ਨੇ ਗੱਲਾਂ ਕਰਦਾ ਰਿਹਾ ਭੈਣ ਦੇ ਨਾਲ ਕੀ ਨਾਲੇ ਨੇ ਮੈਸੇਜ ਮੂਸੇ ਉਧਰ ਉਧਰ ਫੋਟੋਆਂ ਜਿਹੜੀਆਂ ਕੋਈ ਕਰਦਾ ਰਿਹਾ ਆ ਦਿੱਤੀ ਹੈ ਜੀ ਇੱਥੇ ਆਪਣੇ ਸ਼ਹਿਰ ਆਪਣੇ ਦੇਖ ਆਏ ਆ ਸੱਚੋ ਸਾਬ ਅੱਛਾ ਭਾਜੀ ਉਹਨੇ ਲਿਖ ਕੇ ਆਪਣਾ ਰੱਖ ਲਿਆ ਕੋ ਸਾਨੂੰ ਇਹ ਨਹੀਂ ਅਜੇ ਪਤਾ ਲੱਗਣ데요 ਵੀ ਬੇਟਾ ਸਾਡਾ ਘਰੋਂ ਚਲ ਗਿਆ ਵਾ ਜੀ ਤੇ ਵੀ ਪਤਾ ਨਹੀਂ ਹੁਣ ਵਿਕੀਨ ਵਾਲੇ ਨੇ ਵੀ ਬੇਟੇ ਨੇ ਸਾਲ ਜਾਂ ਮਾਰੀ ਆ ਉੱਥੇ ਕਿ ਜਾਂ ਨਹੀਂ ਮਾਰੀ ਸਾਨੂੰ ਉਥੋਂ ਚੱਪੜ ਮਿਲੀ ਪੋਲ ਦੇ ਉੱਤੋਂ ਜੀ ਆਪਣਾ ਕੀ ਨਾ ਦਰਿਆਤ ਬਿਆਸ ਵਾਲਾ ਦਰਿਆਤ ਜਿਹੜਾ ਇਹ ਮਾਨਸਰ ਜੀ ਇਦਾਂ ਹੀ ਥੋੜਾ ਜਿਹਾ ਆਪਣਾ ਕੀ ਨਾ ਨੇ ਦਿਮਾਗੋਂ ਥੋੜਾ ਜਿਆਦਾ ਸੋਚਦਾ ਜਿਆਦਾ ਸੀ ਜੀ ਉਹ ਉਹਦਾ ਥੋੜੀ ਦਿਮਾਗੀ ਜੀ ਹਾਲਤ ਸੀ ਜੀ ਕਰਦਾ ਸੀ ਜੀ ਉਹ ਥੋੜਾ ਜਿਹਾ ਉਹ ਥੋੜਾ ਗੇਮ ਗੇਮ ਕੋ ਖੇਡਦਾ ਰਿਹਾ ਮੈਂ ਹਾਂਜੀ ਕਿਹੜੀ ਗੇਮ ਮੋਬਾਈਲ ਤੇ ਪਹਿਲਾਂ ਪਹਿਲੀਆਂ ਜੀ ਖੇਡਦਾ ਸੀ ਸਾਨੂੰ ਹੁਣ ਕੀ ਪਤਾ ਜੀ ਪਬ ਜੀ ਹਾਂਜੀ ਪਬ ਜੀ ਹਾਂਜੀ ਪਹਿਲੀਆਂ ਜੋ ਖੇਡਦਾ ਰਿਹਾ ਜੀ ਤੇ ਸਾਨੂੰ ਇਸ ਇਸ ਬਾਰੇ ਪਤਾ ਨਹੀਂ ਪਤਾ ਨਹੀਂ ਜਿਹੜੀ ਪ੍ਰੇਸ਼ਾਨੀ ਉਹ ਉਸ ਤੋਂ ਬਾਅਦ ਪਬਜੀ ਗੇਮ ਖੇਡਦੇ ਖੇਡਦਾ ਬਾਅਦ ਚ ਆਈ ਹੈ ਹਾਂਜੀ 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 ਉਦੋਂ ਉਦੋਂ ਮੈਨੂੰ ਇਹ ਹੀ ਕਿਹਾ ਜੀ ਵੀ ਬਾਏ ਕਿ ਮੈਂ ਤੈਨੂੰ ਬਲਾਸਟ ਵਾਰ ਫੋਨ ਕਰਨਾ ਮੈਨੂੰ ਫੋਨ ਵੀਡੀਓ ਕਾਲ ਆਈ ਹੈ ਹੂੰ ਕਿ ਜੀ ਜੀ ਮੈਂ ਬੱਸ ਬੈਠਾ ਨਾ ਦਰਿਆ ਦੇ ਉੱਤੇ ਉੱਤਰ ਲੱਗਾ ਪੱਕੇ ਬੋਲਦੇ ਅੱਛਾ ਮੈਂ ਦਰਿਆ ਚਾਲ ਮਾਰ ਦੇਣੀ ਹੈ ਮੈਂ ਕਿ ਮੰਮੀ ਨਾਲ ਗੱਲ ਕਰ ਲੈ ਹੂੰ ਕਿੰਨਾ ਨਹੀਂ ਮੈਂ ਫਟਾਫਟ ਫੋਨ ਕੱਟ ਦਿੱਤਾ ਮੈਂ ਮੰਮੀ ਨੇ ਗੱਲ ਕਰੀ ਮੰਮੀ ਕਹਿੰਦੀ ਨਾ ਕਰ ਇਹਦਾ ਮੈਂ ਕਿਹਾ ਪੁੱਤ ਮੈਂ ਆ ਗਈ ਤੂੰ ਇੱਥੇ ਰੁਕ ਉੱਤਰ ਜਾ ਪਰ ਉਹ ਗੱਲ ਨਹੀਂ ਸੁਣੀ ਇਹਨੇ ਫੋਨ ਕੱਟਤਾ ਫੋਨ ਬੰਦ ਕਰਤਾ ਉਸ ਤੋਂ ਬਾਅਦ ਨਹੀਂ ਹੁੰਦਾ ਫੋਨ ਲੱਗਾ ਪਬ ਜੀ ਖੇਡਦਾ ਸੀਗਾ ਕਾਫੀ ਟਾਈਮ ਹੋ ਗਿਆ ਫੋਨ ਪਹਿਲਾਂ ਦੋ ਖਰਾਬ ਵੀ ਕਰ ਲਏ ਇਦਾਂ ਹੀ ਫਿਰ ਹੁਣ ਫੇਰ ਨਵਾਂ ਫੋਨ ਲੈ ਕੇ ਦਿੱਤਾ ਸੀ ਸਾਲ ਹੋ ਗਿਆ ਵਾ ਖੇਡਦੇ ਨੂੰ ਵੀ ਫੇਰ ਦਵਾਈ ਚ ਲਾਤੀ ਤੇ ਫੋਨ ਫੇਰ ਕਾਲਾ ਚਲ ਗਿਆ ਕਰੋ ਇਹ ਕਹਿੰਨੇ ਚਲੋ ਜਿੱਥੇ ਵੀ ਹੈਗਾ ਚਲੋ ਸਾਨੂੰ ਮਿਲ ਜੇ ਸਾਡਾ ਪਰਾ